सा लास्ट प्री बोर्ड सेंटर दर आ चुके हैं सारे या पेपर की पूरी पूरी तैयारी है

हाउ इज द जोश जोश मिस्टर 100 100 उधर खड़े ਨੇ ਸਾਡੇ ਕਲਾਸ ਦੇ ਥੋੜੇ ਜਿਹਾ ਜਵਾਕ ਇੱਧਰ ਜਾਗਾ ਜਵਾਕ ਅੱਧੇ ਆਏ ਨਹੀਂ ਉਹੀ ਖੜੇ ਸਕੂਲ ਨੂੰ ਕਿਵੜਲਾ ਦੇ ਅਸਟੈਂਟ ਹੁੰਦੀ ਆਲਿਕੋ ਦਿਸ ਇਜ਼ ਆਰ ਉਹ ਕੀ ਕਹਿੰਦੇ ਉਸਕੋ ਅਸਿਸਟੈਂਟ ਹੁੰਦੀ ਆ ਬੋਤਲ ਆ ਦੇ Yeah, Domina. Hi, guys. Give <laughs> it. Domine. Oh. Domine. Oh. Domine. Oh. Domine. ਚੱਲੇ ਆ ਤੇ ਸਾਡਾ ਫੇਪਰ ਜਿਹੜਾ ਫਿਰ ਪਤਾ ਖਤਮ ਹੋ ਗਿਆ ਅਸੀਂ ਆ ਗਏ ਹੁਣ ਸੈਕੰਡ ਫਲੋਰ ਤੇ ਜਾਣ ਵਾਲੇ ਆ ਸਾਡੀ ਕਲਾਸ ਹੈਗੀ 3rd ਫਲੋਰ ਤੇ ਬਸ ਇੰਨਾ ਕੀ ਹੈ ਸਾਡਾ ਕੁਝ ਸ਼ੁਰੂ ਤੇ ਖਤਮ ਹੋਇਆ ਕੋਈ ਦੋ ਤਿੰਨ ਲੈਣਾ बोलना ਚਾਹੁੰਦੀ ਤੂੰ ਕਿਸ ਦੇ ਬਾਰੇ ਮੇਰੇ ਬਾਰੇ ਸ਼ੀ ਇਜ਼ ਸੋ ਪਿਟੀ ਸ਼ੀ ਇਜ਼ ਮਾਈ ਬੈਸਟ ਫਰੈਂਡ ਸ਼ੀ ਇਜ਼ ਜਸ ਲਾਈਕ ਮਾਈ ਸਿਸਟਰ ਲੋਈ ਸੋ ਗਾਇਜ਼ ਅਸੀਂ ਆਪਣਾ ਲਾਸਟ ਬੋਰਡ ਦੇ ਕੇ ਸਕੂਲ ਚ ਪਹੁੰਚ ਗਏ ਸੀਗੇ ਤੇ ਫਿਰ ਅਸੀਂ ਸੋਚਿਆ ਕਿ ਸਕ੍ਰਿਬਲ ਡੇ ਇੱਥੇ ਅੱਜ ਹੀ ਕਰ ਲਈਏ ਸਕੂਲ ਚ ਫਿਰ ਮੈਮਰੀਜ਼ ਵੀ ਬਣ ਜਾਣਗੀਆਂ ਤੇ ਇੱਥੇ ਸ਼ਰਨ ਐਂਡ ਵਵਨ ਮੇਰੇ ਫਰੈਂਡਸ ਸਾਰੇ ਸਕ੍ਰਿਬਲ ਕਰਨ ਲੱਗੇ ਹੋਏ ਸੀਗੇ ਸਬ ਇੱਕ ਦੂਜੇ ਇੱਕ ਦੂਜੇ ਦੀ ਟੀ-ਸ਼ਰਟਸ ਤੇ ਲਿਖਣ ਲੱਗੇ ਹੋਏ ਸੀਗੇ ਐਂਡ ਇਸ ਵੀਡੀਓ ਚ ਮੈਂ ਨਹੀਂ ਆ ਗਈ ਕਿਉਂਕਿ ਉਧਰ ਅਸੀਂ ਅਲੱਗ ਦੋਸਤ ਇੱਕ ਦੂਜੇ ਦੇ ਲਿਖ ਰਹੇ ਸੀਗੇ ਤੇ ਇਹਨਾਂ ਦੀ ਵੀਡੀਓ ਹੈ ਤੇ ਇਸ ਤੋਂ ਬਾਅਦ ਅਸੀਂ ਸੋਚਿਆ ਕਿ ਸਾਰੇ ਟੀਚਰਜ਼ ਵਗੈਰਾ ਨਾਲ ਮਿਲ ਕੇ ਆਵਾਂਗੇ ਐਂਡ ਉਹਨਾਂ ਦਾ ਥੈਂਕ ਯੂ ਕਰਕੇ ਆਵਾਂਗੇ ਕਿਉਂਕਿ ਉਹਨਾਂ ਨੇ ਹੀ ਸਾਨੂੰ ਐਜੂਕੇਸ਼ਨ ਦਿੱਤੀ ਹੈ ਤੇ ਉਹਨਾਂ ਕਰਕੇ ਹੀ ਅਸੀਂ ਇੱਥੇ ਸਟੈਂਡ ਕਰ ਪਾ ਰਹੇ ਹਾਂ ਤੇ ਇੱਥੇ ਅਸੀਂ ਸਭ ਦੇ ਟੀ ਸ਼ਰਟਸ ਪਿੱਛੇ ਕੁਝ ਨਾ ਕੁਝ ਥਾਟਸ ਲਿਖਿਆ ਐਂਡ ਮੈਮਰੀਜ਼ ਲਿਖਿਆ ਥੈਟ ਵੀ ਕ੍ਰੀਏਟਡ ਇਨ ਆਰ ਕਲਾਸ ਐਜ਼ ਸਮਾਲ ਮੂਵਮੈਂਟਸ ਕੈਨ ਮੇਕ ਯੋਰ ਹੋਲ ਡੇ ਐਂਡ ਇੱਥੇ ਅਸੀਂ ਸਾਰਿਆਂ ਨੂੰ ਹੀ ਬਹੁਤ ਜ਼ਿਆਦਾ ਮਿਕਸ ਮਿਸ ਕਰਾਂਗੇ ਤੇ ਇੱਥੇ ਸਾਡੇ ਫਰੈਂਡਸ ਇੱਕ ਦੂਜੇ ਦੇ ਲਿਖ ਰਹੇ ਸੀਗੇ ਐਂਡ ਵੀ ਰਿਕਾਰਡਡ ਆਰ ਮੂਵਮੈਂਟ ਸੋ ਥੈਟ ਵੀ ਕੈਨ ਇੰਜੋਏ ਇਟ ਇਨ ਏਵਰੀ ਮੂਮੈਂਟ ਐਂਡ ਆਈ ऍम ਰੀਲੀ ਸੌਰੀ ਇਹ ਵੀਡੀਓ ਚ ਵੌਇਸਿਜ਼ ਨਹੀਂ ਹੈਗੀਆਂ ਬਟ ਸਟਿਲ ਮੈਂ ਸੋਚਿਆ ਕਿ ਇਸ ਦੇ ਪਿੱਛੇ ਵੌਇਸ ਓਵਰ ਕਰਦਾ ਐਂਡ ਆਈ ਥਿੰਕ ਆਹ ਸਾਰੀ ਤੁਹਾਨੂੰ ਵੀਡੀਓ ਆਹੀ ਮਿਲੂਗੀ ਅੱਜ ਦੀ ਐਂਡ ਹੋਪ ਕਰਦੀ ਹਾਂ ਤੁਹਾਨੂੰ ਵਧੀਆ ਵੀ ਲੱਗੀ ਹੋਗੀ ਸੋ ਗਾਇਸ ਜਿਵੇਂ ਕਿ ਇਸ ਵੀਡੀਓ ਦੀ ਵੀ ਵੌਇਸ ਨਹੀਂ ਹੈਗੀ ਐਂਡ ਸਟਿਲ ਮੈਂ ਵੌਇਸ ਓਵਰ ਕਰ ਰਹੀ ਹਾਂ ਤੇ ਤੁਸੀਂ ਪਲੀਜ਼ ਵੀਡੀਓ ਐਵੇਂ ਮਤਲਬ ਕਿ ਇੰਜੋਏ ਕਰ ਰਹੇ ਹੋ ਐਂਡ ਆਈ ऍम ਰੀਲੀ ਸੌਰੀ ਫਾਰ 댓 ਕਿਉਂਕਿ ਪਤਾ ਨਹੀਂ ਕੀ ਹੋਇਆ ਕਿ ਇਸ਼ੂ ਆਇਆ ਵੀ ਵੀਡੀਓ ਦੀ ਆਵਾਜ਼ ਹੀ ਨਹੀਂ ਆਈ ਐਂਡ ਨੈਕਸਟ ਵੀਡੀਓ ਆ ਰਹੀ ਹੈ ਮੈਂ ਆਪਣੇ ਟੀਚਰਜ਼ ਨਾਲ ਤੁਹਾਨੂੰ ਇੰਟਰੋਡਿ Now and these are the free birds. Now, <laughs> <It's> <laughs> and we wish them lots and lots of success in okay. the future. Yes, okay. So what lesson. It was so easy, ma'am. It was it's quite short, life. but not lengthy. Right? Yeah. It How was, many months? Um, you did? um, I didn't expect it, but we yeah. get more than 70. All the best, okay. she's our teacher, and she's also very fast. Teacher, and blessings to her. Here we go. oh ਆਪ ਤਾਂ ਇਸੇ ਦੀ ਕੋ। ਹੈਲੋ ਮਦਰ। ਉੱਪਰ ਰਹਿ ਗੋ। ਓਏ ਓ ਕਿੱਥੇ ਨੇ? ਜਵਨ ਰਾਸ। ਬੱਗਾ ਗਾਇਸ। ਐਂਡ ਗਾਇਸ ਪੇਪਰ ਖਤਮ ਹੋਣ ਦੀ ਖੁਸ਼ੀ 'ਚ ਅਸੀਂ ਸੋਚਿਆ ਕਿ ਹੋਲੀ ਸੈਲੀਬ੍ਰੇਟ ਕਰੀਏ ਕਿਉਂਕਿ ਪੇਪਰਾਂ ਦੇ ਚੱਕਰ 'ਚ ਸੀ ਘਰੇ ਵੀ ਨਹੀਂ ਹੋਲੀ ਸੈਲੀਬ੍ਰੇਟ ਕੀਤੀ ਸੋਚਿਆ ਦੋਸਤਾਂ ਨਾਲ ਸਕੂਲ 'ਚ ਹੀ ਹੋਲੀ ਸੈਲੀਬ੍ਰੇਟ ਕਰ ਲਈਏ ਤੇ ਇੱਥੇ ਅਸੀਂ ਬਹੁਤ ਹੀ ਜ਼ਿਆਦਾ ਇੰਜੋਏ ਕਰ ਰਹੇ ਸੀ ਸਭ ਦੇ ਨਾਲ। ਤੁਸੀਂ ਦੇਖ ਸਕਦੇ ਹੋ ਤੇ ਸਭ ਦੇ ਮੂੰਹ ਮਤਲਬ ਕਿ ਪਛਾਣ ਜੀ ਨਹੀਂ ਆ ਰਹੀ ਸੀ ਆਵਾਜ਼ ਮਾਰ ਕੇ ਬੁਲਾਣਾ ਪੈ ਰਿਹਾ ਸੀ ਕਿ ਕੌਣ ਕਿੱਥੇ ਹੈ ਕਿੱਥੇ ਨਹੀਂ। या पर हाथ तो गई है क्या हो गया तुम्हें वाला कलर तैयार है लगा कितना पर आओ जो ओ जैसे मेरी भवन कलर ओ लग गया तो मुझे क्राफ्ट 10 आई थॉट दैट क्यूट मैं बता कर दी है यार एक काम में ਸੋ ਇੱਥੇ ਮੈਂ ਵੀ ਸਭ ਦੇ ਮਤਲਬ ਕਿ ਲਿਖ ਰਹੀ ਸੀਗੀ ਕਿਉਂਕਿ ਮੇਰੇ ਤਾਂ অলমোਸਟ ਡਨ ਹੋ ਗਿਆ ਸੀਗਾ ਟੀ-ਸ਼ਰਟਸ ਤੇ ਲਿਖਣਾ ਐਂਡ ਮੇਰੀ ਇੱਕ ਫਰੈਂਡ ਸੀਗੀ ਸ਼ਰਨ ਜਿਸ ਦੀ ਮੈਂ ਸ਼ਰਟ ਤੇ ਲਿਖ ਰਹੀ ਸੀਗੀ ਐਂਡ ਸਾਰੇ ਨੇ ਬਹੁਤ ਕਾਲੀ ਮਚਾਰ ਰੱਖੀ ਸੀ ਮੈਨੂੰ ਮਾਰਕਰ ਦੇ ਦੇ ਮੈਨੂੰ ਮਾਰਕਰ ਦੇ ਦੇ ਐਂਡ ਆਰ ਵਾਈਸ ਪ੍ਰਿੰਸੀਪਲ ਮੈਮ ਇਸ ਰੇਲੀ ਸੋ ਨਾਈਸ ਐਂਡ ਸ਼ੀ ਆਲਸੋ ਰੋਟ ਸਮਥਿੰਗ ਔਨ एवरीवन बॉडीਜ਼ ਸ਼ਰਟ ਐਂਡ ਯਾ ਦਿਸ ਇਜ਼ ਟੂਡੇਜ਼ ਵੀਡੀਓ ਮਮਾ ਬਾਏ ਕਰਦੇ ਸੋ ਗਾਈਜ਼ ਇਹ ਹੈਗਾ ਸਾਡੇ ਸਾਰਿਆਂ ਦਾ ਗਰੁੱਪ ਐਂਡ ਅਸੀਂ ਸਵੇਰ ਦਾ ਟਾਈਮ ਸੀ ਪੇਪਰ ਦੇਣ ਚਲੇ ਸੀਗੇ ਐਂਡ ਬਹੁਤ ਹੀ ਵਧੀਆ ਰਿਹਾ ਸਾਡੇ ਲਈ ਇਹ ਮੂਮੈਂਟ ਏ ਗਾਈਜ਼ ਤੋਂ ਮੈਂ ਅਭੀ ਨਹਾ ਲਈ ਹੂੰ ਸਕੂਲ ਸੇ ਆਨੇ ਕੇ ਬਾਅਦ ਮਸਾ ਉਤਰੇ ਰੰਗ ਮੈਂ ਚਾਰ ਵਾਰੀ ਸੇਰ ਤੋਤੇ ਮਮਾ ਹੂੰ ਨੂੰ ਆਮ ਲਾਇਆ ਹੈ ਬੜਾ ਇਹ ਮੈਂ ਥੋੜੇ ਨਾ ਇਸ ਪਤਾ ਨਹੀਂ ਕੌਣ-ਕੌਣ ਲਾ ਕੇ ਗਈ ਗਈ ਗਿਆ ਪਤਾ ਹੀ ਨਹੀਂ ਲੱਗਿਆ। ਅਧਮਨ ਦੇ ਕਲਾਸ ਚ ਤਾਂ ਅਧਮਨ ਦਾ ਸਕੂਲ ਤੇ ਅਧਮਨ ਦੇ ਟੀਚਰ ਇੰਜੋਏ ਕਰ ਰਹੇ ਹੋਣੇ। ਹੋਰ ਮੈਨੂੰ ਬੜਾ ਹੋਇਆ ਸਾਰੇ ਟੀਚਰਸ ਨੂੰ ਮਿਲ ਕੇ ਆਏ ਅਸੀਂ। ਕੁੜੀ ਨਾ ਤੇਰੇ ਮਿਲ ਲਿਆ ਜਾ ਕੇ। ਹਾਂ ਇਹ ਤਾਂ ਜਾਂਦੇ ਰਹਿਵਾਂਗੇ ਸਕੂਲ ਤੋਂ ਕੱਢਣ ਥੋੜੀ ਨਾ ਲੱਗੇ ਨੇ। ਮਮਾ ਇੱਥੇ ਸੀ ਬੈ ਕੇ ਚਾਹ ਪੀ ਰਿਆ। ਮਮਾ ਨੇ ਮੇਰੇ ਚਾਹ ਚਾਪ ਰਹੀ। ਮਿੱਠਾ ਲੁਕ ਚਾਹ ਚ ਮਿੱਠਾ ਟਾ ਲੈਓ ਮਿੱਠਾ ਮਿੱਠਾ ਲੈਓ ਮਿੱਠਾ ਲੈਓ ਫਿਰ ਮਿੱਠਾ ਬਾਰੇ ਜਦ ਗਿਆ ਮੈਨੂੰ ਕੋਲ ਨੰਬਰ ਥੋੜਾ ਜਿਹਾ ਠੀਕਾ ਹੋਏ ਨਾ ਗੜਾ ਨਾ ਬੜਾ ਗੜਾ ਹੋਏ ਤੇ ਨਾ ਬੜਾ ਫਿੱਕਾ ਹੋਏ ਜਿੰਨਾਂ ਤਨਾਕ ਹੋ ਗਈ ਬੇਲੀ ਇੰਨਾ ਦਬਣ ਤੇ ਬਾਸਮੀ ਸਾਰਾ ਰੰਗ ਨਾਲ ਭਰ ਛੱਡਿਆ ਪਿੰਕ ਪਿੰਕ ਹੋ ਗਿਆ ਬਾਥਰੂਮ ਤੈ ਲੋ ਜੀ ਇਧਰ ਜਾਣਾ ਸਾਰੇ ਕੋਰੀਅਰ ਸਾਡੀ ਭੈਣ ਦਾ ਤੇ ਆਪਾਂ ਨੇ ਸੂਟ ਸਟਿਚਿੰਗ ਆ ਗਈ ਆਪਣੀ ਸਟਿਚਿੰਗ ਹੋ ਕੇ ਤੇ ਤੁਹਾਨੂੰ ਦਿਖਾਨੀਆਂ ਬਾਕੀ ਆਪਾਂ ਪੰਜਾਬੀ ਪਹਿਰਾਵੇ ਤੇ ਦਿਖਾਵਾਂਗੇ ਉਥੇ ਜਾ ਕੇ ਜਰੂਰ ਦੇਖਿਓ ਲਓ ਜੀ ਚੈੱਕ ਕਰੋ ਇਹ ਆਪਾਂ ਨਾ ਬਾਂਦਨੀ ਦੇ ਉੱਪਰ ਬਣਾਇਆ ਸੀ ਬਾਂਦਨੀ ਪ੍ਰਿੰਟ ਆਰਗੈਂਜਾ ਬਾਂਦਨੀ ਜਿਹੜੀ ਉਹਦੇ ਉੱਪਰ ਰੈਡੀ ਕੀਤਾ ਤੇ ਆਪਾਂ ਨੇ ਵਰਕ ਕਰਵਾਇਆ ਮਸ਼ੀਨ ਵਾਖ ਵਰਕ ਦੀ ਸਫਾਈ ਦੇਖ ਲਓ ਕਿੰਡੀ ਘੈਂਟ ਹੈ ਐਨ ਪੂਰਾ ਘੈਂਟ ਆ ਆਪਣਾ ਜਿੰਨਾ ਵੀ ਆਪਣਾ ਸਟਿਚਿੰਗ ਦਾ ਕੰਮ ਹੈ ਤੇ ਜਿੰਨਾ ਵੀ ਆਪਣਾ ਇਹ ਵਰਕ ਦਾ ਕੰਮ ਹੈ ਉਹ ਤੁਹਾਨੂੰ ਨੀਡ ਐਂਡ ਕਲੀਮ ਮਿਲੇਗਾ ਇੱਧਰ ਬਾਹਾਂ ਤੇ ਵਰਕ ਕੀਤਾ ਤੇ ਇਹਦੇ ਨਾਲ ਦੁਪੱਟਾ ਰੱਖਿਆ ਆਪਾਂ ਨੇ ਪਿਓਰ ਆਰਗੈਂਜਾ ਦਾ ਤੇ ਬਾਟਮ ਦਾ ਪ੍ਰਿੰਟ ਜਿਹੜਾ ਨਾ ਉਹ ਐਵੇਂ ਦਾ ਠੀਕ ਹੈ ਉਹਨਾਂ ਨੇ ਬਾਟਮ ਤੇ ਵਰਕ ਨਹੀਂ ਕਰਵਾਇਆ ਕਿਉਂਕਿ ਉਹ ਲਾਈਕ ਨਹੀਂ ਕਰਦੇ ਸੀ ਠੀਕ ਹੈ ਜੀ ਇਹ ਜਾਲੇ ਨੂੰ ਉਹਨਾਂ ਦੇ ਸੂਟ ਇੱਧਰ ਆਪਾਂ ਜਿਹੜੀ ਕਾਟਨ ਦੀ ਵੀਡੀਓ ਪਾਈ ਸੀ ਉਹ ਸੂਟ ਸਾਡੇ ਰੈਡੀ ਹੋਏ ਨੇ ਮੋٹے ਮੋٹے ਦਿਖਾ ਦੇਣੀ ਆ ਬਾਕੀ ਤੁਸੀਂ ਪੰਜਾਬੀ ਫਿਹਰਾਵੇ ਤੇ ਦੇਖ ਲਿਓ ਜਾ ਕੇ ਠੀਕ ਹੈ ਜੀ ਕਾਵਲ ਰੈਡੀ ਹੋਇਆ ਕਾਟਨ ਦਾ ਕੁਝ ਕਾਟ ਸੈੱਟ ਰੈਡੀ ਹੋਏ ਨੇ ਉਹ ਲੌਂਗੀ ਪਾਉਂਦੇ ਨੇ ਉਹਨਾਂ ਲੌਂਗੀ ਕਰਵਾਏ ਨੇ ਇੱਕ ਏ ਵਾਲੇ ਇੱਕ ਏ ਵਾਲਾ ਏ ਵਾਲਾ ਇੱਕ ਏ ਵਾਲਾ ਬਾਕੀ ਤੁਸੀਂ ਉੱਥੇ ਜਾ ਕੇ ਦੇਖ ਲਓ ਠੀਕ ਹੈ ਜੀ ਬਸ ਹੁਣ ਮੈਂ ਇਹਨਾਂ ਦੀ ਕਰ ਲੱਗੀਆਂ ਪੈਕਿੰਗ ਪੈਕਿੰਗ ਕਰਕੇ ਇਹ ਸਵੇਰੇ ਆਪਾਂ ਨੇ ਇਹਨਾਂ ਨੂੰ ਕਰਵਾ ਦੇਣਾ ਕੋਰੀਓ ਆ ਬੜਾ ਸਮਾਂ ਲੱਗ ਰਿਹਾ ਨਾ ਹੂੰ ਬੜਾ ਤੇ ਆ ਉਹਨਾਂ ਮਸਲੀ ਵੀ ਆਇਆ ਕਰਵਾਇਆ ਸੀ ਨਾ ਹਾਂ ਬਸ ਸਮਾਂ ਲੱਗ ਰਿਹਾ ਇੰਦਰਾ ਕੱਫੀ ਦੇ ਇਸੇ ਵੀ ਡਿਜ਼ਾਈਨ ਦਿੱਤਾ ਲੇਸ ਲਾ ਕੇ ਤੇ ਫਰੰਟ ਤੇ ਤਾਂ ਵੱਖ ਹੋਇਆ ਹੋਇਆ ਕਿੰਨਾ ਸੋਹਣਾ ਬਣਿਆ ਨਾ ਤੇ ਚਲੋ ਜੀ ਮੈਂ ਹੁਣ ਪਹਿਲਾਂ ਕਰ ਲਾ ਤੇ ਫਿਰ ਤੁਹਾਨੂੰ ਮਿਲ ਜਾਂ ਨਵੇਂ ਵਲੌਗ ਨਾਲ ਅੱਜ ਤੱਕ ਤੁਸੀਂ ਦਮਨ ਦਾ ਹੀ ਵਲੌਗ ਨਹੀਂ ਵਾਇਰ ਕੀਤਾ ਹੁਣ ਕਿਉਂਕਿ ਦਮਨ ਸਕੂਲ ਗਈ ਸੀ ਤੇ ਦਮਨ ਨੇ ਫੁੱਲ ਇੰਜੋਏ ਕੀਤਾ ਉੱਥੇ ਵਲੌਗ ਹੋਣੀ ਖੇਢੀ ਹੈ ਦਮਨ ਦਾ ਅੱਜ ਲਾਸਟ ਡੇ ਹੀ ਸਕੂਲ ਦਾ ਤੇ ਹੁਣ ਦਮਨ ਨੂੰ ਆਪਣੀਆਂ ਜਿੰਨੇ ਵੀ ਦਮਨ ਦੇ ਫਰੈਂਡ ਨੇ ਸਾਰੇ ਕੋਈ ਕਿਸੇ ਸਕੂਲ ਚ ਜਾ ਰਹੇ ਆ ਕੋਈ ਕਿਸੇ ਸਕੂਲ ਚ ਸਾਰੇ ਅਲੱਗ-ਅਲੱਗ ਹੋ ਗਏ ਨੇ ਹੋਰ ਹੋਰ ਇਹ ਤੇ ਜਿਹੜਾ 쿨ਿੰਗ ਲਾਈਫ ਹੈ ਨਾ ਬਹੁਤ ਵਧੀਆ ਬਾਅਦ ਚ ਤੇ ਫਿਰ ਬੰਦਾ ਯਾਦ ਹੀ ਕਰਦਾ ਯਾਦ ਹੀ ਕਰਦਾ ਮਿਸ ਲੱਗੇ ਲੱਗੂ ਤੁਹਾਨੂੰ ਕਰਦੇ ਬੈਠਾ ਮੈਂ ਦਾਲ ਵੀ ਟਰਨੀਏ ਦਾਲ ਟਰਕੇ ਸਾਡੇ ਜਿਹੜੀਆਂ ਦੁਬੱਟੀਆਂ ਤੇ ਲੇਸ ਲੱਗੀ ਹੁੰਦੀ ਨਾ ਉਹਦੀ ਫਿਨਿਸ਼ਿੰਗ ਚੈੱਕ ਕਰਿਆ ਕਰੋ ਮੈਂ ਇੱਕ ਦੋ ਜਗ੍ਹਾ ਹੋਰ ਵੀ ਟਰਾਈ ਕੀਤਾ ਸੀ ਪਰ ਬਿਲਕੁਲ ਸਫਾਈ ਨਹੀਂ ਜੇ ਆਪਾਂ ਕੰਮ ਹੀ ਨਹੀਂ ਸਾਫ਼ ਕਰਾਂਗੇ ਹਨਾ ਤੇ ਫਿਰ ਆਪਣੇ ਭੈਣ ਭਰਾਵਾਂ ਨੂੰ ਚੰਗਾ ਨਹੀਂ ਲੱਗਿਆ ਤੇ ਇਹ ਗੱਲ ਗਲਤ ਹੈ ਤੇ ਇਸ ਕਰਕੇ ਆਪਣੇ ਨਾਲ ਦੁਪੱਟਿਆਂ ਦੀ ਸਫਾਈ ਦੇਖੋ ਜਿਹੜੀ ਲੇਸ ਲੱਗੀ ਐਨ ਪ੍ਰੋਪਰ ਕਿਤੇ ਐ ਨਹੀਂ ਹੈਗਾ ਕਿ ਇਕੱਠਾ ਹੋਇਆ ਹੋਇਆ ਜਾਂ ਕਿਵੇਂ ਨਹੀਂ ਬਿਲਕੁਲ ਐਕੂਰੇਟ ਹੈ ਜੇ ਹੁਣ ਮੈਂ ਇਹਨਾਂ ਦੀ ਵੀਡੀਓ ਸ਼ੂਟ ਕਰ ਲਾਂ ਤੇ ਮਿਲਦੇ ਆਪਾਂ ਨੂੰ ਠੀਕ ਹੈ ਜੀ